ਪੰਜਾਬ ਸਰਕਾਰ ਮੁਰਦਾਬਾਦ! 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 ਲਖਵੀਰ ਸਿੰਘ ਰਾਏ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ!
ਮੈਂ ਤੁਹਾਡਾ ਪੱਤਰਕਾਰ Bhinder Maan ਪਹੁੰਚਿਆ ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਬਲਾਕ ਖੇੜਾ ਦੇ ਪਿੰਡ ਭਗੜਾਣਾ। ਤੁਸੀਂ ਦੇਖ ਰਹੇ ਹੋ ਅਨਾਜ ਮੰਡੀ, ਅਨਾਜ ਮੰਡੀ ਦੇ ਹਾਲਾਤ। ਅਨਾਜ ਮੰਡੀ ਬਿਲਕੁਲ ਸੁੰਨਸਾਨ ਪਈ ਹੈ, ਖਾਲੀ ਪਈ ਹੈ। ਇੱਥੇ ਕੋਈ ਪ੍ਰਬੰਧ ਨਹੀਂ ਕੀਤੇ ਗਏ ਭਗੜਾਣੇ ਦੀ ਅਨਾਜ ਮੰਡੀ ਦੇ ਵਿੱਚ, ਜਦ ਕਿ ਜਿਹੜੀ ਪੰਜਾਬ ਸਰਕਾਰ ਵੱਲੋਂ ਕਿਹਾ ਜਾ ਰਿਹਾ ਹੈ ਵੀ 1 ਅਪ੍ਰੈਲ ਤੋਂ ਇਹ ਕਣਕ ਦੀ ਖਰੀਦ ਸ਼ੁਰੂ ਹੋ ਚੁੱਕੀ ਹੈ। ਚਲੋ ਕੋਈ ਗੱਲ ਨਹੀਂ, ਇਹ ਕਣਕ ਦੀ ਵਾਢੀ ਥੋੜੀ ਲੇਟ ਸ਼ੁਰੂ ਹੋਈ ਹੈ, ਪਰ ਹੁਣ ਤਾਂ ਜਿਹੜੀ ਕਣਕ ਦੀ ਵਾਢੀ ਪੂਰੇ ਜੋਰਾਂ ਸ਼ੋਰਾਂ ਤੇ ਚੱਲ ਰਹੀ ਹੈ। ਅੱਜ 12 ਅਪ੍ਰੈਲ, ਅੱਜ 12 ਅਪ੍ਰੈਲ ਹੋ ਗਈ, ਕੱਲ ਨੂੰ ਵਿਸਾਖੀ ਹੈ, ਪਰ ਅਜੇ ਤੱਕ ਪਿੰਡ ਭਗੜਾਣਾ ਦੀ ਅਨਾਜ ਮੰਡੀ ਦੇ ਵਿੱਚ ਨਾ ਕੋਈ ਪ੍ਰਸ਼ਾਸਨ ਦਾ ਅਧਿਕਾਰੀ, ਨਾ ਕੋਈ ਮੰਡੀ ਬੋਰਡ ਦਾ ਅਧਿਕਾਰੀ, ਕੋਈ ਨਹੀਂ ਆਇਆ, ਕੋਈ ਨਹੀਂ ਆਇਆ। ਪਰ ਜਾਗਦੀ ਜ਼ਮੀਰ ਵਾਲੇ ਕੁਝ ਲੋਕਾਂ ਨੇ ਮੈਨੂੰ ਇੱਥੇ ਬੁਲਾਇਆ ਤੇ ਕਹਿ ਰਹੇ ਨੇ ਵੀ ਸਾਡੀ ਮੰਡੀ ਦੀ ਤੁਸੀਂ ਇਹ ਮੀਡੀਆ 'ਚ ਲਿਆਓ, ਇਹ ਖਬਰ ਲਾਓ, ਤਾਂ ਜੋ ਜਿਹੜਾ ਮੰਡੀ ਬੋਰਡ ਦੇ ਅਧਿਕਾਰੀ ਨੇ ਉਹਨਾਂ ਨੂੰ ਕੁੰਭਕਰਨ ਦੀ ਨੀਂਦ ਤੋਂ ਜਾਗ ਆ ਸਕੇ। ਮੈਂ ਪਿੰਡ ਭਗੜਾਣਾ ਅਤੇ ਜਿਹੜੇ ਨੇੜਲੇ ਪਿੰਡਾਂ ਦੇ ਨੇ, ਭਾਵੇਂ ਉਹ ਅਕਾਲੀ ਹੋਣ, ਭਾਵੇਂ ਉਹ ਕਾਂਗਰਸੀ ਹੋਣ, ਭਾਵੇਂ ਉਹ ਬੀਜੇਪੀ ਵਾਲੇ ਹੋਣ, ਭਾਵੇਂ ਉਹ ਝਾੜੂ ਵਾਲੇ ਹੋਣ, ਉਹ ਯਾਰੋ ਆਪਣੀ ਜ਼ਮੀਰ ਜਗਾਇਆ ਕਰੋ, ਜ਼ਮੀਰ। ਉਹ ਤੁਹਾਡੇ ਇਹ ਹਾਲਾਤ ਹੋ ਗਏ, ਤੁਹਾਡੇ ਇਲਾਕੇ ਵਿੱਚ 15-20 ਪਿੰਡਾਂ ਵਿੱਚ ਇੱਕੋ ਮੰਡੀ ਹੈ, ਉਹ ਮੰਡੀ ਦੀ ਹਾਲਤ ਬਦ ਬਦਤਰ ਹੋਈ ਹੈ। ਜੇਕਰ ਤੁਹਾਡੇ ਅਜਿਹੀ ਹਾਲਤ ਰਹੇ, ਜੇ ਤੁਸੀਂ ਆਪਣੇ ਮੂੰਹ ਤੇ ਮਿੱਟੀ ਮਲ ਲਈ ਨਾ, ਇਹ ਮੰਡੀ ਇੱਕ ਦਿਨ ਬੰਦ ਹੋ ਜੂਗੀ। ਮੇਰੀ ਗੱਲ ਯਾਦ ਰੱਖਿਓ, ਜਦੋਂ ਕੋਈ ਲੋਕਾਂ ਦੇ, ਪਬਲਿਕ ਦੇ ਹਿੱਤ ਦੀ ਗੱਲ ਹੁੰਦੀ ਹੈ ਜਾਂ ਲੋਕਾਂ ਦੇ ਭਲਾਈ ਦੀ ਗੱਲ ਹੁੰਦੀ ਹੈ ਜਾਂ ਲੋਕਾਂ ਦੇ ਸਮੱਸਿਆ ਦੀ ਗੱਲ ਹੁੰਦੀ ਹੈ, ਉਹ ਉਹਦੇ ਬਾਰੇ ਬੋਲਿਆ ਕਰੋ, ਜੱਗ ਜ਼ਾਹਰ ਕਰਿਆ ਕਰੋ। ਇਹ ਤਾਂ ਇੱਕ ਕਹਾਵਤ ਵੀ ਹੈ, ਜੇ ਬੱਚਾ ਨਾ ਰੋਵੇ ਨਾ, ਉਹਦੀ ਮਾਂ ਵੀ ਉਹਨੂੰ ਦੁੱਧ ਨਹੀਂ ਚੁੰਘਾਉਂਦੀ। ਜਦ ਤੱਕ ਤੁਸੀਂ ਕਿਸੇ ਸਮੱਸਿਆ ਨੂੰ ਲੈ ਕੇ ਰੋਂਦੇ ਨਹੀਂ, ਉਹਦੇ ਬਾਰੇ ਨਸ਼ਰ ਨਹੀਂ ਕਰਦੇ, ਜਦ ਤੱਕ ਤੁਹਾਡੀ ਕਿਸੇ ਪ੍ਰਸ਼ਾਸਨ ਦੇ ਅਧਿਕਾਰੀ ਨੇ ਜਾਂ ਮੰਡੀ ਬੋਰਡ ਦੇ ਅਧਿਕਾਰੀ ਨੇ ਕਿਸੇ ਨੇ ਨਹੀਂ ਸੁਣਨੀ। ਆਪਣੇ ਕੋਲੋਂ ਪਿੰਡ ਭਗੜਾਣਾ ਦੇ ਪਤਵੰਤੇ ਸੱਜਣ ਵੀ ਹਾਜ਼ਰ ਨੇ, ਉਹਨਾਂ ਤੋਂ ਵੀ ਆਪਾਂ ਜਾਣਕਾਰੀ ਪ੍ਰਾਪਤ ਕਰਦੇ ਆਂ, ਕੀ ਕਹਿਣਾ ਚਾਹੁੰਦੇ ਨੇ। ਕੀ ਨਾਮ ਹੈ ਜੀ ਆਪਣਾ ਜੀ?
ਦਰਸ਼ਨ ਸਿੰਘ।
ਹਾਂਜੀ।
ਦਰਸ਼ਨ ਸਿੰਘ, ਪਿੰਡ ਭਗੜਾਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀ ਭਾਈ ਸਾਡੇ ਪਿੰਡ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਹੈ, ਪੰਜਾਬ ਸਰਕਾਰ ਨੂੰ, ਪੰਜਾਬ ਮੰਡੀ ਬੋਰਡ ਨੂੰ, ਮਾਰਕੀਟ ਕਮੇਟੀ ਸਰਹਿੰਦ ਨੂੰ, ਤੇ ਨਾਲ ਹੀ ਆੜ੍ਹਤੀ ਸਾਹਿਬਾਨਾਂ ਨੂੰ ਕਿ ਸਾਡੇ ਪਿੰਡ ਹਰ ਸਾਲ ਦੀ ਤਰ੍ਹਾਂ ਸਾਨੂੰ ਬੜਾ ਖੱਜਲ ਖੁਆਰ ਕੀਤਾ ਜਾਂਦਾ ਹੈ ਕਿ ਮੰਡੀ ਇਸ ਸਾਲ ਤਾਂ 12 ਤਰੀਕ ਹੋ ਗਈ, ਅਜੇ ਤੱਕ ਕੋਈ ਇੱਥੇ ਥਹੁ ਪਤਾ ਨਹੀਂ ਹੈ। ਕੋਈ ਇੱਥੇ ਕਮੇਟੀ ਵਾਲੇ ਦਾ ਬੰਦਾ, ਕੋਈ ਲਾਈਟਾਂ ਨਹੀਂ ਲਾਈਆਂ, ਕੋਈ ਬੰਦੋਬਸਤ ਨਹੀਂ ਕਰਿਆ। ਠੀਕ ਹੈ ਜੀ, ਨਾ ਕੋਈ ਐਮਐਲਏ ਨੇ ਇੱਥੇ ਸਾਰ ਲਈ, ਕੋਈ ਝਾੜੂ ਵਾਲੇ ਐਮਐਲਏ ਨੇ ਸਾਰ ਲਈ, ਨਾ ਹੀ ਇੱਥੇ ਕੋਈ ਪ੍ਰਸ਼ਾਸਨ ਦੇ ਬੰਦੇ ਨੇ ਸਾਰ ਲਈ। ਸਾਡੇ ਕਣਕਾਂ ਵੱਢ ਕੇ ਟਰਾਲੀਆਂ ਘਰਾਂ ਖੜੀਆਂ, ਕੁਝ ਬੰਦੇ ਰਾਜਪੁਰੇ ਜਾਂਦੇ ਹੈਗੇ, ਜਿੱਥੇ ਸਾਨੂੰ 2,500-3 ਹਜ਼ਾਰ ਰੁਪਏ ਦਾ ਖਰਚਾ ਹੁੰਦਾ ਪਰ ਟਰਾਲੀ ਪਿੱਛੇ ਲੈ ਕੇ ਜਾਣ ਦਾ। ਉਹ ਸਾਰਾ ਜ਼ਿਮੀਂਦਾਰ ਨੂੰ ਆਪ ਬਰਦਾਸ਼ਤ ਕਰਨਾ ਪੈਂਦਾ। ਨਹੀਂ, ਇਹ ਸਾਰੀ ਅਸੀਂ ਇੱਥੇ ਫਸਲ ਗੇਰੀਏ ਤਾਂ ਸਾਡੀ ਮੰਡੀ ਹੋਰ ਕਾਮਯਾਬ ਹੋਵੇ। ਛੇ ਸੱਤ ਪਿੰਡਾਂ ਦੀ ਸਾਂਝੀ ਮੰਡੀ ਹੈ, ਬਹੁਤ ਸਾਰੀ ਫਸਲ ਆਉਂਦੀ ਹੈ, ਸਾਰੇ ਇੱਥੇ ਇਲਾਕੇ ਵਾਲੇ ਬੰਦੇ ਪਰੇਸ਼ਾਨ ਹੈਗੇ। ਠੀਕ ਹੈ ਜੀ, ਜੇ ਇਸ ਨੂੰ ਪ੍ਰਸ਼ਾਸਨ ਨੂੰ ਸੂਚਿਤ ਕਰੋ ਤਾਂ ਕਿ ਸਾਡੇ ਇੱਥੇ ਜਲਦੀ ਤੋਂ ਜਲਦੀ ਮੰਡੀ ਇੱਥੇ ਆ ਜਾਵੇ।
ਜਦ ਕਿ ਜਿਹੜੀ ਤੁਹਾਡੀ ਗਵਾਂਢੀ ਨੇੜੇ ਹੀ ਪਿੰਡ ਹੈ ਬਰਾਸ, ਉੱਥੇ ਚੱਲ ਰਹੀ ਹੈ ਜੀ।
ਹਾਂ, ਗਵਾਂਢੀ ਨੇੜੇ ਬਰਾਸ ਮੰਡੀ ਚੱਲ ਰਹੀ ਹੈ, ਰਾਜਪੁਰਾ ਬਲਾਕ 'ਚ ਖੇੜੇ ਮੰਡੀ ਚੱਲ ਰਹੀ ਹੈ, ਮਾਣਕਪੁਰ ਮੰਡੀ ਚੱਲ ਰਹੀ ਹੈ, ਪੀਰ ਜੈਨ ਮੰਡੀ ਚੱਲ ਰਹੀ ਹੈ। ਠੀਕ ਹੈ ਜੀ, ਨਾਲੇ ਸਾਡਾ ਇਲਾਕਾ ਜਿਹੜਾ ਜੀ ਇਹ ਮੋਹਾਲੀ ਸਾਈਡ ਲੱਗਦਾ, ਇੱਥੇ ਕਣਕ ਬਹੁਤ ਛੇਤੀ ਆ ਜਾਂਦੀ ਹੈ ਸਰਹੰਦ ਏਰੀਏ ਨਾਲੋਂ।
ਤੁਸੀਂ ਇਹੀ ਮੰਗ ਕਰਦੇ ਵੀ ਜਿਹੜੇ ਮੰਡੀ ਬੋਰਡ ਦੇ ਜਿਹੜੇ ਕਰਮਚਾਰੀ ਨੇ, ਅਧਿਕਾਰੀ ਨੇ, ਆੜ੍ਹਤੀਏ, ਉਹ ਆਪਣਾ ਲਾਮ ਲਸ਼ਕਰ ਲੈ ਕੇ ਇੱਥੇ ਜਲਦੀ ਜਲਦੀ ਪਹੁੰਚਣ ਤੇ ਪੁਖਤਾ ਪ੍ਰਬੰਧ ਕੀਤੇ ਜਾਣ ਜੀ।
ਅਸੀਂ ਇਹ ਮੰਗ ਕਰਦੇ ਹਾਂ ਜੀ ਹਾਂਜੀ। ਜਲਦੀ ਤੋਂ ਜਲਦੀ ਪਹੁੰਚ ਤਾਂ ਕਿ ਸਾਡਾ ਮਸਲਾ ਹੱਲ ਹੋਵੇ। ਵੀ ਇੱਕ ਤਾਂ ਮੌਸਮ ਖਰਾਬ ਹੋਣ ਕਰਕੇ ਉੱਦਾਂ ਵੀ ਇੱਥੋਂ ਡਰ ਬਣਿਆ ਹੋਇਆ ਵੀ ਫਸਲਬਾੜੀ ਜਿੰਨੀ ਤੋਂ ਛੇਤੀ ਤੋਂ ਛੇਤੀ ਸਮੇਟੀ ਜਾਵੇ, ਚੰਗੀ ਗੱਲ ਹੈ ਜੀ।
ਜਿਹੜੀ ਕੁਦਰਤ ਦੀ ਮਾਰ ਤਾਂ ਜਿਹੜੀ ਝੱਲਣੀ ਝੱਲਣੀ ਆ, ਜਿਹੜੀ ਇਹ ਸਰਕਾਰ ਦੀ ਮਾਰ ਵੀ ਝੱਲਣੀ ਪੈ ਰਹੀ ਹੈ।
ਝੱਲਣੀ ਪੈ ਰਹੀ ਹੈ ਜੀ ਸਾਨੂੰ। ਪ੍ਰਸ਼ਾਸਨ ਤਾਂ ਬਿਲਕੁਲ ਵੀ ਸੁਣਦਾ ਨਹੀਂ। ਪਿਛਲੀ ਵਾਰ ਜੀਰੀ ਦੀ ਫਸਲ 'ਚ ਵੀ ਅਸੀਂ ਰਾਏ ਸਾਹਿਬ ਨੂੰ ਬਹੁਤ ਵੀਡੀਓ, ਤਿੰਨ ਚਾਰ ਵੀਡੀਓ ਔਰ ਈਮੇਲ ਵੀ ਭੇਜੇ, ਉਹਨਾਂ ਦਾ ਅੱਜ ਤੱਕ ਕਦੇ ਉਹਨੇ ਰਿਪਲਾਈ ਦੇਣ ਦੀ ਕੋਸ਼ਿਸ਼ ਨਹੀਂ ਕਰੀ।
ਚਲੋ, ਮੈਂ ਤੁਹਾਡਾ ਧੰਨਵਾਦ ਵੀ ਕਰਦਾ, ਕਿਉਂਕਿ ਇਹ ਤੁਸੀਂ ਆਪਣੀ ਜ਼ਮੀਰ ਨੂੰ ਜਗਾ ਕੇ ਸੱਚ ਬੋਲ ਰਹੇ ਹੋ, ਪਬਲਿਕ ਦੇ ਹਿੱਤ ਦੀ ਗੱਲ ਕਰ ਰਹੇ ਹੋ। ਬਹੁਤ ਤੁਹਾਡੀ ਦਾਤ ਮੰਨਦਾ ਜਿਹੜੇ ਤੁਸੀਂ ਪਤਵੰਤੇ ਸੱਜਣ ਇੱਥੇ ਪਹੁੰਚੇ ਹੋ ਪਿੰਡ ਭਗੜਾਣਾ ਤੇ ਇਲਾਕੇ ਦੇ, ਜਿਨ੍ਹਾਂ ਨੇ ਇਹ ਆਪਣਾ ਦੁੱਖ ਦੱਸਿਆ। ਤੇ ਮੇਰੀ ਵੀ ਜ਼ਿਲ੍ਹਾ ਪ੍ਰਸ਼ਾਸਨ ਨੂੰ ਬੇਨਤੀ ਹੈ, ਫਤਿਹਗੜ੍ਹ ਸਾਹਿਬ ਦੇ ਪ੍ਰਸ਼ਾਸਨ ਨੂੰ ਬੇਨਤੀ ਹੈ, ਮੰਡੀ ਬੋਰਡ ਦੇ ਅਧਿਕਾਰੀ ਨੇ ਉਹਨਾਂ ਨੂੰ ਵੀ ਬੇਨਤੀ ਹੈ ਵੀ ਤੁਰੰਤ ਤੁਰੰਤ ਇੱਥੇ ਲਾਮ ਲਸ਼ਕਰ ਲੈ ਕੇ ਆਪਣਾ ਸਵੇਰੇ 13 ਅਪ੍ਰੈਲ ਨੂੰ ਇੱਥੇ ਪਹੁੰਚ ਜਾਓ, ਨਹੀਂ ਤਾਂ ਇਹ ਲੋਕਾਂ ਦੇ ਵਿੱਚ ਭਾਰੀ ਰੋਸ ਹੈ, ਇਹ ਸੰਘਰਸ਼ ਕਰਨ ਨੂੰ ਤਿਆਰ ਬੈਠੇ ਨੇ। ਫੇਰ ਨਾ ਕਿਹੋ ਵੀ ਇਹਨਾਂ ਨੇ ਸੰਘਰਸ਼ ਸ਼ੁਰੂ ਕਰ ਦਿੱਤਾ। ਤੁਸੀਂ ਇਸ ਪਾਸੇ ਵੱਲ ਧਿਆਨ ਦਿਓ ਤਾਂ ਜੋ ਜਿਹੜੀ ਕਿਸਾਨਾਂ ਨੂੰ ਸਮੱਸਿਆ ਆ ਰਹੀ ਹੈ, ਇਹਦਾ ਹੱਲ ਹੋ ਸਕੇ। ਧੰਨਵਾਦ ਜੀ।